ਤਿੰਨ ਮੁਲਜ਼ਮ ਅਰੈਸਟ ਕੀਤੇ ਆ, ਜੋ ਦੋ ਵੱਖ-ਵੱਖ ਗੈਂਗਸ ਦੇ ਨਾਲ ਐਸੋਸੀਏਟਡ ਨੇ। ਇਹ ਤਿੰਨੇ ਮੁਲਜ਼ਮ ਜੋ ਉਹਨਾਂ ਦੇ ਵਿੱਚੋਂ ਦੋ ਮੁਲਜ਼ਮ ਹੈਗੇ ਆ, ਰੋਹਿਤ ਉਰਫ ਚੀਕੂ ਐਂਡ ਸੁਖਪਾਲ ਸੁੱਖ, ਇਹ ਲਾਰੈਂਸ ਬਿਸ਼ਨੋਈ ਗੈਂਗ ਨਾਲ ਐਸੋਸੀਏਟਡ ਨੇ। ਜਸ਼ਰਾਜ ਕਾਲਾ ਕਾਕਾ, ਇਹ ਰਾਜੀਵ ਰਾਜਾ ਗੈਂਗ ਦੇ ਨਾਲ ਐਸੋਸੀਏਟਡ ਹੈ। ਤਾਂ ਉਹ ਤਿੰਨੇ ਦੋਸ਼ੀਆਂ ਤੋਂ ਚਾਰ ਪਿਸਟਲ, ਇਲੀਗਲ ਪਿਸਟਲ ਰਿਕਵਰ ਹੋਏ ਆ ਤੇ 26 ਦੇ ਕਰੀਬ ਜਿਹੜੇ ਰੌਂਦ ਰਿਕਵਰ ਹੋਏ ਆ। ਜੋ ਰੋਹਿਤ ਉਰਫ ਚੀਕੂ ਤੇ ਸੁਖਪਾਲ ਸੁੱਖ ਹੈ, ਇਹ ਲਾਰੈਂਸ ਗਰੁੱਪ ਨਾਲ ਐਸੋਸੀਏਟਡ ਨੇ। ਇਹ ਲੋਕਲ ਜੋ ਰਾਈਵਲਰੀ ਚੱਲ ਰਹੀ ਸੀਗੀ ਤੇਜਪਾਲ ਤੇ ਪੁਨੀਤ ਗੋਲਾ ਦੇ ਵਿੱਚ, ਇਹ ਤੇਜਪਾਲ ਦੇ ਸਾਥੀ ਨੇ। ਤੇਜਪਾਲ ਦਾ ਥੋੜੇ ਮਹੀਨੇ ਪਹਿਲਾਂ ਇੱਥੇ ਮਰਡਰ ਹੋ ਗਿਆ ਸੀਗਾ ਸਨੌਰੀ ਅੱਡੇ ਤੇ, ਜਿਹਦੇ 'ਚ ਪੁਨੀਤ ਗੋਲਾ ਅਰੈਸਟ ਕੀਤਾ ਸੀਗਾ ਅਗਸਤ ਦੇ ਮਹੀਨੇ ਦੇ ਵਿੱਚ after a brief encounter by CIA Patiala and Kotwali Patiala. ਤਾਂ ਉਸ ਮਰਡਰ ਕਰਕੇ ਇਹਨਾਂ ਦੀ ਰੰਜਿਸ਼ ਚੱਲ ਰਹੀ ਸੀ ਆਪਸ ਦੇ ਵਿੱਚ। ਸੋ ਰੋਹਿਤ ਉਰਫ ਚੀਕੂ, ਇਹ ਨਵ ਲਾਹੌਰੀਆ ਦੇ ਨਾਲ ਜੇਲ੍ਹ ਦੇ ਵਿੱਚ ਰਿਹਾ ਹੈ ਤੇ ਇੱਥੇ ਸੱਤ ਪਰਚੇ ਦਰਜ ਨੇ, ਜਿਨ੍ਹਾਂ ਦੇ ਵਿੱਚੋਂ ਵੱਖ-ਵੱਖ ਸੰਗੀਨ ਅਪਰਾਧ 307, 302 ਦੇ ਇਹ 'ਤੇ ਮੁਕੱਦਮੇ ਦਰਜ ਨੇ। ਸੋ ਉਹਦੇ ਕਰਕੇ ਐਸੋਸੀਏਸ਼ਨ ਦੇ ਵਿੱਚ ਸੀਗਾ ਲਾਰੈਂਸ ਬਿਸ਼ਨੋਈ ਗੈਂਗ ਦੇ, ਤੇ ਇਹ ਚਾਹ ਰਿਹਾ ਸੀਗਾ ਕਿ ਜਿਹੜੇ ਪੁਨੀਤ ਗੋਲਾ ਤੇ ਉਹਨਾਂ ਦੇ ਸਾਥੀ ਹੈ, ਉਹਨਾਂ ਤੇ ਸੁਖਪਾਲ ਸੁੱਖ ਨਾਲ ਮਿਲ ਕੇ ਫਾਇਰਿੰਗ ਕਰੇ। ਜੋ ਸੁਖਪਾਲ ਸੁੱਖ ਹੈ, ਇਹਦਾ ਵੀ ਕ੍ਰਿਮੀਨਲ ਹਿਸਟਰੀ ਬੜੀ ਕ੍ਰਿਮੀਨਲ ਹਿਸਟਰੀ ਹੈ। ਇੱਕ ਇਨਫੇਮਸ ਮਰਡਰ ਹੋਇਆ ਸੀ ਭੁੰਨਰਹੇੜੀ ਵਿਖੇ, ਜਿਹਦੇ 'ਚ ਦੋ ਔਰਤਾਂ ਦਾ ਗਲਾ ਰੇਤ ਕੇ ਕਤਲ ਹੋਇਆ ਸੀਗਾ। ਉਹਦੇ 'ਚ ਇਹ ਦੋਸ਼ੀ ਹੈ ਤੇ ਅੱਜਕੱਲ੍ਹ ਬੇਲ ਤੇ ਹੈ। ਤਾਂ ਉਹ ਇਹ ਦੋਨਾਂ ਨੇ ਮਿਲ ਕੇ ਮੱਧ ਪ੍ਰਦੇਸ਼ ਤੋਂ ਦੋ ਵੈਪਨ ਲਿਆਂਦੇ। ਵੈਪਨ ਲਿਆ ਕੇ ਇਹ ਤਾਕ ਦੇ ਵਿੱਚ ਸੀਗੇ ਕਿ ਅਸੀਂ ਜਿਹੜਾ ਵਿਰੋਧੀ ਗੈਂਗ ਆ ਉੱਤੇ ਅਟੈਕ ਕਰੀਏ ਤੇ ਉੱਥੇ ਕਿਸੇ ਗਰੁੱਪ ਮੈਂਬਰ ਨੂੰ ਮਾਰੀਏ। ਤੋ ਇਹ ਸਵਿਫਟਲੀ ਐਕਸ਼ਨ ਕਰਦੇ ਹੋਏ CIA Patiala ਦੀ ਟੀਮ ਨੇ ਇੱਕ ਵੱਡੀ ਵਾਰਦਾਤ ਨੂੰ ਅਵਰਟ ਕੀਤਾ। ਤੇ ਜੋ ਜਸ਼ਰਾਜ ਕਾਕਾ ਹੈ, ਉਹ ਪੁਨੀਤ ਗੋਲਾ ਦਾ ਸਾਥੀ ਹੈ, ਜੋ ਇਹਨਾਂ ਦਾ ਲੋਕਲ ਰਾਈਵਲ ਹੈਗਾ। ਉਹ ਜਿਵੇਂ ਮੈਂ ਪਹਿਲਾਂ ਦੱਸਿਆ ਕਿ ਇੱਕ ਬਰੀਫ ਐਨਕਾਊਂਟਰ ਹੋਇਆ ਸੀ ਅਗਸਤ ਦੇ ਵਿੱਚ, ਜਿਹਦੇ 'ਚ ਉਹ ਅਰੈਸਟ ਹੋਇਆ ਸੀਗਾ, ਜਿਹਦੇ 'ਚ ਉਹ ਜੇਲ੍ਹ 'ਚ ਹੈ। ਤਾਂ ਇਹ ਜੋ ਕਾਕਾ ਹੈਗਾ, ਇਹਦੇ ਤੋਂ ਸਾਨੂੰ ਦੋ ਪਿਸਟਲ ਮਿਲੇ ਹੈ ਤੇ 14 ਰੌਂਦ ਮਿਲੇ ਹੈ। ਤਾਂ ਟੋਟਲ ਕੁੱਲ ਮਿਲਾ ਕੇ ਸਾਨੂੰ ਚਾਰ ਇਲੀਗਲ ਪਿਸਟਲ ਤੇ 26 ਰੌਂਦ ਰਿਕਵਰ ਹੋਏ ਆ ਤੇ ਇਹਦੀ ਇਨਵੈਸਟੀਗੇਸ਼ਨ ਅਸੀਂ ਥੋਰੋਲੀ ਕਰ ਰਹੇ ਹਾਂ। ਇਹਨਾਂ ਦਾ ਰਿਮਾਂਡ ਲੈ ਕੇ ਇਹਨਾਂ ਨੂੰ ਚੰਗੀ ਤਰ੍ਹਾਂ ਇਨਵੈਸਟੀਗੇਟ ਕਰਾਂਗੇ।
ਸਰ, ਲੋਕਲ ਨੇ ਇਹ ਵੈਪਨ ਜਿਹੜੇ ਨੇ ਮਤਲਬ?
ਇਹ ਇਨੀਸ਼ੀਅਲ ਇਨਵੈਸਟੀਗੇਸ਼ਨ ਤੋਂ ਸਾਹਮਣੇ ਆਇਆ ਕਿ ਜਿਹੜੇ ਇਹ ਦੋ ਚੀਕੂ ਐਂਡ ਸੁੱਖ ਹੈ, ਇਹ ਮੱਧ ਪ੍ਰਦੇਸ਼ ਤੋਂ ਲੈ ਕੇ ਆਏ ਹੈ। ਬਾਕੀ ਉਹਦੀ ਪੁੱਛਗਿੱਛ ਜਾਰੀ ਹੈ ਕਾਕੇ ਦੀ ਵੀ ਕਿੱਥੋਂ ਲੈ ਕੇ ਆਇਆ, ਉਹ ਅਸੀਂ ਟਰੇਸ ਆਊਟ ਕਰ ਰਹੇ ਹਾਂ।
ਸਰ, ਕੋਈ ਚੇਨ ਹੈ ਜਾਂ ਕੋਈ ਸਿਸਟਮ ਹੈ? ਕਿਉਂਕਿ ਇਸ ਤਰ੍ਹਾਂ ਵੈਪਨ ਇੱਥੇ ਪਹੁੰਚ ਜਾਂਦਾ, ਆਟੋਮੈਟਿਕ ਟਾਈਪ ਦੇ ਲੱਗ ਰਹੇ ਨੇ। ਮਤਲਬ ਪਹਿਲਾਂ ਹੁੰਦਾ ਸੀ ਵੀ ਜਦੋਂ ਮਿਲਦੇ ਸੀ ਵੈਪਨ ਤਾਂ ਦੇਸੀ ਟਾਈਪ ਹੁੰਦੇ ਸੀ, ਪਰ ਹੁਣ ਵਧੀਆ ਕੰਪਨੀ ਦੇ ਆਉਣ ਲੱਗ ਗਏ। ਕੋਈ ਚੇਨ ਹੈ ਜਾਂ ਕੀ ਹੈ ਜਿਹੜੇ ਇੱਥੇ ਪਹੁੰਚਦੇ ਆ?
ਅਸੀਂ ਇਹਨਾਂ ਨੂੰ ਟਰੈਕ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਕੌਣ ਸਪਲਾਇਰ ਹੈਗਾ ਬੇਸਿਕਲੀ, ਜੋ ਇਹ ਜਿਹੜੇ ਵੈਪਨ ਇੱਥੇ ਆ ਰਹੇ ਨੇ ਤੇ ਵੱਖ-ਵੱਖ ਘਟਨਾਵਾਂ ਨੂੰ ਅੰਜਾਮ ਦੇ ਰਹੇ ਆ। ਤਾਂ ਉਹਦਾ ਰੂਟ ਜਿਹੜਾ ਟਰੈਕ ਹੁਣ ਤੱਕ ਇਨੀਸ਼ੀਅਲ ਇਨਵੈਸਟੀਗੇਸ਼ਨ 'ਚੋਂ ਮੱਧ ਪ੍ਰਦੇਸ਼ ਹੋਇਆ ਤੇ ਇਹਨਾਂ ਨੇ ਆਪਣੀ ਪੁੱਛਗਿੱਛ ਦੇ ਵਿੱਚ ਵੀ ਮੰਨਿਆ ਤੇ ਸਾਨੂੰ ਕੁਝ ਇਨਵੈਸਟੀਗੇਸ਼ਨ 'ਚ ਐਵੀਡੈਂਸ ਵੀ ਮਿਲੇ ਆ ਕਿ ਇਹ ਮੱਧ ਪ੍ਰਦੇਸ਼ ਗਏ ਸੀਗੇ ਤੇ ਉੱਥੋਂ ਇਹ ਲੈ ਕੇ ਆਏ ਆ। ਅੱਗੇ ਅਸੀਂ ਜਿਹੜੀ ਚੇਨ ਹੈਗੀ ਉਹਨੂੰ ਬ੍ਰੇਕ ਆਊਟ ਕਰਨ ਦੀ ਕੋਸ਼ਿਸ਼ ਕਰਾਂਗੇ।
ਸਰ, ਇੱਕ ਰਾਜੀਵ ਰਾਜਾ ਗੈਂਗ ਤੇ ਲਾਰੈਂਸ, ਇਹ ਦੋਨੋਂ ਮਿਲ ਕੇ ਚੱਲ ਰਹੇ ਜੀ ਹੁਣ, ਕਿਉਂਕਿ ਰਾਜੀਵ ਦਾ ਰਾਜਾ ਗੈਂਗ ਕਾਫੀ ਐਕਟਿਵ ਪਟਿਆਲਾ ਦੇ ਵਿੱਚ ਨਜ਼ਰ ਆ ਰਿਹਾ ਹੈ।
ਐਕਚੁਅਲ ਦੇ ਵਿੱਚ ਇਹ ਤਿੰਨ ਦੋਸ਼ੀਆਂ ਦੇ ਵਿੱਚੋਂ ਦੋ ਜਿਹੜੇ ਦੋਸ਼ੀ ਨੇ, ਜਿਵੇਂ ਮੈਂ ਪਹਿਲਾਂ ਦੱਸਿਆ, ਚੀਕੂ ਐਂਡ ਸੁਖ, ਇਹ ਨਵ ਲਾਹੌਰੀਆ ਜੋ ਲਾਰੈਂਸ ਬਿਸ਼ਨੋਈ ਗੈਂਗ ਦਾ ਇੱਕ ਦੋਸ਼ੀ ਹੈ, ਉਹਦੇ ਨਾਲ ਚੀਕੂ ਜੇਲ੍ਹ ਦੇ ਵਿੱਚ ਸੀਗਾ। ਇਹ ਦੋਨੇ ਕੇਸਵਾਲ ਨੇ। ਇੱਕ ਇਹਨਾਂ ਨੇ ਲੜਾਈ ਹੋ ਗਈ ਸੀ 300।